ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਤਰਨਾ ਦਲ ਦੀ ਸਰਪ੍ਰਸਤੀ ਹੇਠ ਚੱਲ ਰਹੀ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ, ਜਿਨ੍ਹਾਂ ਦੇ ਸਾਡੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਅਤੇ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਫੌਜੀ, ਤਿੰਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜਾ ਤਰਸਿੱਕੇ ਵਿੱਚ ਕੈਂਪ ਲਾਇਆ ਗਿਆ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਕਮਰੇ ਡਿੱਗੇ ਆ ਜਾਂ ਛੱਤਾਂ ਚੋ ਰਹੀਆਂ ਜਾਂ ਕੋਈ ਹੋਰ ਆਪਣਾ ਘਰ ਦਾ ਜਿਹੜਾ ਦੁੱਖ ਤਕਲੀਫ ਆ ਜਾਂ ਕੋਈ ਰਸਦ ਪਾਣੀ ਦੀ, ਉਹਨਾਂ ਨੂੰ ਸਹਾਇਤਾ ਦੇਣ ਵਾਸਤੇ ਅੱਜ ਤਰਸਿੱਕੇ ਨਗਰ ਦੀ ਸੰਗਤ ਦੇ ਵਿੱਚ ਸਾਰੇ ਇਕੱਠੇ ਹੋਏ ਆ। ਸੋ ਪ੍ਰਮਾਤਮਾ ਭਲਾ ਹੀ ਕਰੇ, ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਇਹੋ ਜਿਹਾ ਸਮਾਂ ਕਿਸੇ ਤੇ ਨਾ ਵੀ ਲਿਆਵੇ। ਪਰ ਜਿਹੜੀ ਸੁਸਾਇਟੀ ਦੀ ਸੇਵਾ ਵਾ, ਇਹ ਸ਼ਲਾਘਾਯੋਗ ਕਦਮ ਆ। ਸੁਸਾਇਟੀ ਵੱਲੋਂ ਹਰ ਸਾਲ ਹੀ ਜਿਹੜਾ ਵੈਸੇ ਵੀ ਆਪਣਾ ਮਦਦ ਸੰਗਤਾਂ ਦੀ ਕੀਤੀ ਜਾਂਦੀ ਆ, ਕਿਸੇ ਦੀ ਦਵਾ ਦਾਰੂ ਦੀ ਕੋਈ ਵੀ, ਪਰ ਅੱਜ ਜਿਹੜੀ ਹੜ੍ਹ ਹੜ੍ਹ ਕਰਕੇ ਜਿਹੜੀ ਆਫਤ ਆਈ ਆ, ਉਸ ਦੇ ਵਿੱਚ ਵੀ ਮਦਦ ਕਰਨ ਪਹੁੰਚੇ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।